ਹਜੇ ਤੱਕ ਤਾਂ ਸੁਣਿਆ ਸੀ ਕਿ ਸੱਸ ਕਦੇ ਮਾਂ ਨਹੀਂ ਬਣ ਸਕਦੀ, ਪਰ ਇਸ ਕੁੜੀ ਦੀ ਗੱਲ ਸੁਣ ਕੇ ਨਾ ਯਕੀਨ ਜਿਹਾ ਹੋ ਗਿਆ। ਆ ਸੁਣਿਓ ਫਿਰ ਇਸ ਕੁੜੀ ਦੀ ਗੱਲਬਾਤ ਨੂੰ।
ਕਹਿੰਦੇ, ਸੱਸ ਕਿਵੇਂ ਮਾਂ ਬਣ ਸਕਦੀ ਹੈ? ਮਾਂ ਕਹਿੰਦੀ ਆ ਕਿ ਜਦ ਤੋਂ ਤੂੰ ਵਿਆਹ ਕੇ ਗਈ ਹੈ ਨਾ ਪੁੱਤ, ਹਾਂ, ਸਾਡੇ ਘਰ ਦੀ ਰੌਣਕ ਵੀ ਨਾਲ ਹੀ ਲੈ ਗਈ।
ਵਾਕਿਆ ਹੀ।
ਤੇ ਦੂਜੇ ਪਾਸੇ ਸੱਸ ਕਹਿੰਦੀ ਆ ਕਿ ਜਦ ਤੋਂ ਤੂੰ ਸਾਡੇ ਘਰ ਵਿੱਚ ਵਿਆਹ ਕੇ ਆਈ ਆ ਨਾ, ਤੇਰੇ ਆਉਣ ਨਾਲ ਸਾਡੇ ਘਰ ਦੀ ਰੌਣਕ ਚਲੀ ਗਈ।
ਓਏ ਹੋਏ, ਵਾਕਿਆ ਏਦਾਂ ਹੀ ਹੁੰਦਾ ਆ। ਕਿੰਨੇ ਲੋਕ ਸਹਿਮਤ ਨੇ ਇਸ ਕੁੜੀ ਦੀ ਗੱਲ ਨਾਲ? ਕਮੈਂਟ ਕਰਕੇ ਜ਼ਰੂਰ ਦੱਸਿਓ ਫਿਰ। ਬਹੁਤ ਹੀ ਸੋਹਣੀ ਗੱਲ ਕਹੀ ਆ ਬਾਬਾ ਜੀ ਨੇ ਤੇ ਬਹੁਤ ਹੀ ਵਧੀਆ ਸਮਝਾਉਣ ਦਾ ਤਰੀਕਾ ਆ। ਆ ਦੇਖਿਓ, ਤੁਹਾਡੇ ਕੰਨਾਂ ਦੇ ਨਾ ਪਰਦੇ ਖੁੱਲ ਜਾਣਗੇ। ਆ ਸੁਣਿਓ ਜਰਾ।
ਪਿਆਰਿਓ, ਪਹਿਲੇ ਸਮਿਆਂ ਦੀ ਗੱਲ ਆ ਵੀ ਦੋ ਸਕੇ ਭਰਾ, ਹਾਂ, ਇਕੱਠੇ ਰਹਿੰਦੇ, ਜੁਆਇੰਟ ਫੈਮਿਲੀ।
ਕਿਆ ਬਾਤ।
ਛੋਟੇ ਭਰਾ ਨੂੰ ਨਾ ਲੋਕ ਚੱਕ ਲਾਉਣ ਲੱਗ ਗਏ ਵੀ ਤੇਰਾ ਬੜਾ ਭਰਾ ਮਾੜਾ, ਤੇਰੇ ਨਾਲ ਧੋਖਾ ਕਰੂ, ਬਚਾਅ ਕਰ।
ਆਹਾ।
ਅੱਗੇ ਕਹਿੰਦੇ ਭੈਣ ਭਰਾ ਨਾ ਇੰਨੇ ਕੰਨਾਂ ਦੇ ਕੱਚੇ ਨਹੀਂ ਸੀ ਹੁੰਦੇ ਵੀ ਲੋਕਾਂ ਦੀਆਂ ਗੱਲਾਂ 'ਚ ਆ ਕੇ ਭਾਂਡੇ ਅੱਡ ਕਰ ਲੈਣ, ਆਪਣੇ ਦਿਮਾਗ ਤੋਂ ਮਾੜਾ ਮੋਟਾ ਕੰਮ ਲੈ ਲੈਂਦੇ, ਇੱਕ ਦੂਜੇ ਨੂੰ ਪਰਖ ਕੇ ਦੇਖ ਲੈਂਦੇ।
ਸਹੀ ਗੱਲ ਆ।
ਉਹੀ ਗੱਲ ਹੋਈ, ਦੋਵਾਂ ਦੇ ਬੱਚੇ ਵੀ ਸੀਗੇ ਛੋਟੇ। ਇੱਕ ਦਿਨ ਉਹਦਾ ਬੜਾ ਭਰਾ ਨਾ, ਹਾਂ, ਇੱਕ ਆਪਣਾ ਬੱਚਾ, ਇੱਕ ਆਪਣੇ ਛੋਟੇ ਭਰਾ ਦਾ ਬੱਚਾ, ਦੋ ਬੱਚਿਆਂ ਨੂੰ ਖੇਤ ਜਾ ਕੇ ਦੋਵੇਂ ਬੱਚਿਆਂ ਨੇ ਗੰਨਾ ਮੰਗਿਆ।
ਗੱਲ ਸੁਣਨ ਵਾਲੀ ਆ।
ਹਾਂ। ਤੇ ਉਹਨੇ ਖੇਤ 'ਚੋਂ ਗੰਨਾ ਇੱਕ ਪੱਟਿਆ, ਆਪਣੇ ਗੋਡੇ ਨਾਲ ਉਹਦੇ ਦੋ ਟੁਕੜੇ ਕਰੇ। ਤੁਹਾਨੂੰ ਪਤਾ ਜੜ ਵਾਲਾ ਪਾਸਾ ਕਈ ਵਾਰ ਕਾਣਾ ਨਿਕਲਿਆ ਹੁੰਦਾ, ਗਲਿਆ ਹੋਇਆ। ਹਾਂ। ਉਹਨੇ ਦੇਖਿਆ ਉਧਰ ਉਹਦੇ ਛੋਟੇ ਭਰਾ ਦਾ ਬੱਚਾ ਖੜਾ ਸੀ, ਜਿੱਧਰਲਾ ਪਾਸਾ ਕਾਣਾ ਨਿਕਲਿਆ। ਉਹਨੇ ਪਾਸਾ ਬਦਲ ਕੇ ਨਾ, ਜਾਣੀ ਕਾਣਾ ਗੰਨਾ ਆਪਣੇ ਬੱਚੇ ਨੂੰ ਦਿੱਤਾ, ਆਪਣੇ ਭਰਾ ਦੇ ਬੱਚੇ ਨੂੰ।
ਹਾਏ, ਹਾਏ, ਹਾਏ।
ਵਧੀਆ ਪਾਸੇ ਵਾਲਾ। ਇਹ ਦ੍ਰਿਸ਼ ਉਹਦਾ ਛੋਟਾ ਭਰਾ ਕੁਦਰਤੀ ਦੂਰ ਖੜਾ ਦੇਖਦਾ।
ਕਿਆ ਬਾਤ।
ਜਿਵੇਂ ਸਿਆਣੇ ਕਹਿੰਦੇ ਆ, ਦਾਲ ਦਾ ਸਾਰਾ ਪਤੀਲਾ ਨਹੀਂ ਖਾਣਾ ਪੈਂਦਾ, ਇੱਕ ਚਮਚੇ ਨਾਲ ਪਤਾ ਲੱਗ ਜਾਂਦਾ ਵੀ ਲੂਣ ਮਿਰਚ ਠੀਕ ਹੈ ਕਿ ਗਲਤ ਆ। ਹਾਂ। ਉਹਦੇ ਭਰਾ ਨੇ ਦੂਰ ਖੜੇ ਨੇ ਸੋਚਿਆ, ਕਹਿੰਦਾ ਮੇਰਾ ਭਰਾ ਬੇਈਮਾਨ ਨਹੀਂ ਹੋ ਸਕਦਾ, ਜਿਹਨੇ ਇੱਕ ਗਲਿਆ ਗੰਨਾ ਵੀ ਮੇਰੇ ਪੁੱਤ ਨੂੰ ਨਹੀਂ ਦਿੱਤਾ।
ਸਹੀ ਗੱਲ।
ਬੇਈਮਾਨੀ ਕਰ ਜੂ, ਇੱਕ ਵਧੀਆ ਦਿੱਤਾ, ਹੈ ਨਾ?
ਕਿਆ ਬਾਤ ਹੈ।
ਕਹਿੰਦੇ ਭੈਣ ਭਰਾ ਵਿੱਚ ਪਿਆਰ ਜ਼ਰੂਰੀ, ਮਾਂ ਬਾਪ ਦਾ ਸਤਿਕਾਰ ਜ਼ਰੂਰੀ, ਹਾਂ, ਪਤੀ ਪਤਨੀ ਵਿੱਚ ਵਿਸ਼ਵਾਸ ਜ਼ਰੂਰੀ।
ਵਿਸ਼ਵਾਸ ਜ਼ਰੂਰੀ।
ਤਨ ਢਕਣ ਲਈ ਚੰਗਾ ਲਿਬਾਸ ਜ਼ਰੂਰੀ, ਚੰਗਾ ਆਂਢ ਗੁਆਂਢ ਬਹੁਤ ਜ਼ਰੂਰੀ, ਹਾਂ, ਔਖੇ ਵੇਲੇ ਇੱਕ ਦੂਜੇ ਦਾ ਸਾਥ।
ਬਹੁਤ ਹੀ ਸ਼ਰਮ ਦੀ ਗੱਲ ਆ। ਇੱਕ ਵਾਰ ਆਹ ਵੀਡੀਓ ਨੂੰ ਨਾ ਧਿਆਨ ਨਾਲ ਦੇਖਿਓ, ਆ ਦੇਖਿਓ ਫਿਰ।
ਯਾਰ, ਬੜੀ ਸ਼ਰਮ ਦੀ ਗੱਲ ਆ ਕਿ ਸਭ ਤੋਂ ਵੱਧ ਮੈਸੇਜ ਪਤਾ ਕੀ ਆਉਂਦੇ ਆ?
ਆ ਸੁਣਿਓ।
ਕਿ ਇਹ ਜੀ ਸਾਡਾ ਇੰਨੇ ਸਾਲ ਹੋ ਗਏ ਵਿਆਹ ਹੋਏ ਨੂੰ, ਹਾਏ ਹਾਏ, ਸਾਡਾ ਘਰ ਵਾਲਾ ਅੱਜ ਵੀ ਬਾਹਰ ਮੂੰਹ ਮਾਰਨੋਂ ਨਹੀਂ ਹਟਦਾ। ਮੈਂ ਕਿਹਾ ਸਭ ਤੋਂ ਵੱਡਾ ਬੇਸ਼ਰਮ ਬੰਦਾ ਤੇ ਉਹ, ਜਿਹਨੂੰ ਇਹ ਵੀ ਨਹੀਂ ਦਿਖਦਾ ਕਿ ਮੈਂ ਗੁਰੂ ਮਹਾਰਾਜ ਦੇ ਦਰ ਤੇ ਜਾ ਕੇ ਥਾਪੜਾ ਲੈ ਕੇ ਕਿਸੇ ਦੇ ਜਿਗਰ ਦਾ ਟੋਟਾ ਵਿਆਹ ਕੇ ਲਿਆਇਆ। ਹਾਂ। ਉਹਨਾਂ ਧੋਖਾ ਕਰਦਾ ਪਿਆ। ਤੇ ਦੂਸਰੀਆਂ ਬੇਸ਼ਰਮ ਉਹ ਕੁੜੀਆਂ, ਜਿਨ੍ਹਾਂ ਨੂੰ ਇਹ ਵੀ ਨਹੀਂ ਦਿਖਦਾ ਪਿਆ ਕਿ ਅਸੀਂ ਕਿਸੇ ਦਾ ਘਰ ਦਾ ਬੇੜਾ ਗਰਕ ਕਰ
ਆ ਧਿਆਨ ਨਾਲ ਸੁਣਿਓ। ਬੇੜਾ ਗਰਕ।
ਮੈਂ ਕਹਿੰਦਾ ਕਿ ਥੋੜ੍ਹੀ ਬਹੁਤੀ ਵਫਾਦਾਰੀ ਤਾਂ ਨਿਭਾ ਦਿਆ ਕਰੋ। ਹਾਂ। ਕਿ ਸਾਰਾ ਵਫਾਦਾਰੀ ਵਾਲਾ ਟੈਗ ਜਿਹੜਾ ਕੁੱਤਿਆਂ ਨੂੰ ਦੇਣ ਵਾਸਤੇ ਰੱਖਿਆ।
ਕੁੱਤਿਆਂ ਨੂੰ। ਕਿੰਨੇ ਲੋਕ ਸਹਿਮਤ ਹੈ ਇਸ ਵੀਰ ਦੀ ਗੱਲ ਨਾਲ? ਕਮੈਂਟ 'ਚ ਜ਼ਰੂਰ ਦੱਸਿਓ। ਇਹ ਹੁੰਦਾ ਭੈਣ ਤੇ ਭਰਾ ਦਾ ਰਿਸ਼ਤਾ। ਆ ਦੇਖਿਓ ਫਿਰ ਇੱਕ ਵਾਰ ਇਸ ਵੀਡੀਓ ਨੂੰ।
ਚੱਲ ਚੰਗਾ ਵੀਰੇ, ਫਿਰ ਮੈਂ ਚੱਲਦੀ ਆਂ।
ਰੁਕ ਜਾ ਭੈਣੇ ਇੱਕ ਮਿੰਟ।
ਐਸ ਵਾਰੀ ਤਾਂ ਭੈਣੇ ਤੂੰ ਆਹੀ ਰੱਖ, ਜਦੋਂ ਅਗਲੀ ਵਾਰੀ ਆਏਂਗੀ ਨਾ, ਤੈਨੂੰ ਸੂਟ ਬਣਾ ਕੇ ਦਊਂਗਾ। ਐਸ ਵਾਰੀ ਹੱਥ ਥੋੜ੍ਹਾ ਤੰਗ ਆ।
ਆ ਸੁਣਿਓ ਹੁਣ।
ਨਾ ਵੀਰੇ, ਐਂ ਬੋਲ ਕੇ ਮੈਨੂੰ ਪਰਾਈ ਨਾ ਕਰ। ਮਾਪਿਆਂ ਤੋਂ ਬਾਅਦ ਪੇਕੇ ਭਰਾਵਾਂ ਨਾਲ ਹੀ ਹੁੰਦੇ ਆ। ਮੈਨੂੰ ਤੇਰੇ ਤੋਂ ਕੁਛ ਨਹੀਂ ਚਾਹੀਦਾ, ਬਸ ਮੇਰੀ ਪੇਕਿਆਂ ਤੱਕ ਦੀ ਸਾਂਝ ਕਦੇ ਨਾ ਮੁੱਕਣ ਦੇਈਂ।
ਦੇਖਿਆ, ਜਿਹੜੀਆਂ ਭੈਣਾਂ ਹੁੰਦੀਆਂ ਨਾ, ਉਹਨਾਂ ਨੂੰ ਕੋਈ ਲੈਣ ਦੇਣ ਦਾ ਲਾਲਚ ਨਹੀਂ ਹੁੰਦਾ। ਉਹ ਤੇ ਹਮੇਸ਼ਾ ਆਪਣੇ ਭਰਾਵਾਂ ਦਾ ਸੁੱਖ ਹੀ ਮੰਗਦੀਆਂ ਨੇ। ਨਾਲੇ ਭੈਣਾਂ ਦਾ ਜਿਹੜਾ ਰਿਸ਼ਤਾ ਮਾਂ ਪਿਓ ਤੋਂ ਬਾਅਦ ਉਹਨਾਂ ਦੇ ਭਰਾ ਤੇ ਭਾਬੀ ਦੇ ਨਾਲ ਹੀ ਹੁੰਦਾ ਆ। ਕਿੰਨੇ ਲੋਕ ਸਹਿਮਤ ਨੇ ਇਸ ਗੱਲ ਨਾਲ? ਕਮੈਂਟ ਕਰਕੇ ਜ਼ਰੂਰ ਦੱਸਿਓ। ਨਨਾਣ ਹੋਵੇ ਤਾਂ ਐਦਾਂ ਦੀ। ਆ ਦੇਖਿਓ ਇੱਕ ਵਾਰ ਇਸ ਵੀਡੀਓ ਨੂੰ ਪੂਰਾ ਲਾਸਟ ਤੱਕ। ਆ ਦੇਖਿਓ ਫਿਰ ਇਸ ਵੀਡੀਓ ਨੂੰ ਬੜੇ ਧਿਆਨ ਨਾਲ।
ਨਾਵਲ ਪੁੱਤ, ਜੈਕਟ ਬਹੁਤ ਸੋਹਣੀ ਆ। ਇਹ ਕਿਹਦੇ ਵਾਸਤੇ ਲੈ ਕੇ ਆਈ ਆ?
ਇਹ ਮੈਂ ਆਪਣੀ ਭਾਬੀ ਵਾਸਤੇ ਜੈਕਟ ਲੈ ਕੇ ਆਈ ਆਂ। ਕੱਲ੍ਹ ਉਹਦਾ ਜਨਮ ਦਿਨ ਆ ਨਾ।
ਦੇਖਿਆ?
ਜੇ ਅਸੀਂ ਮੂਹਰੇ ਲੱਗ ਕੇ ਭਰਾ ਨੂੰ ਵਿਆਹੁਣ ਜਾਂਦੇ ਆਂ ਨਾ, ਤੇ ਸਾਨੂੰ ਮੂਹਰੇ ਲੱਗ ਕੇ ਭਰਜਾਈਆਂ ਦੇ ਚਾਅ ਵੀ ਪੂਰੇ ਕਰਨੇ ਚਾਹੀਦੇ ਆ, ਕਿਉਂਕਿ ਮਾਂ-ਬਾਪ ਤੋਂ ਬਾਅਦ ਅਸਲੀ ਪੇਕੇ ਭਰਾ ਭਰਜਾਈਆਂ ਨਾਲ ਹੀ ਹੁੰਦੇ ਆ। ਮੈਨੂੰ ਬਹੁਤ ਖੁਸ਼ੀ ਆ ਕਿ ਮੇਰੇ ਭਰਾ ਦਾ ਘਰ ਏਦਾਂ ਹੀ ਰਾਜੀ ਖੁਸ਼ੀ ਵਸਦਾ ਰਵੇ ਤੇ ਮੇਰੀ ਭਰਜਾਈ ਮੈਨੂੰ ਏਦਾਂ ਹੀ ਆਉਂਦੀ ਜਾਂਦੀ ਨੂੰ ਪੁੱਛਦੀ ਰਵੇ।
ਹਾਂ, ਦੇਖਿਆ, ਸਾਰੀਆਂ ਨਨਾਣਾਂ ਮਾੜੀਆਂ ਨਹੀਂ ਹੁੰਦੀਆਂ, ਕੁਝ ਕੁਝ ਨਨਾਣਾਂ ਮਾੜੀਆਂ ਹੁੰਦੀਆਂ ਨੇ। ਜੇ ਨਨਾਣ ਸਮਝਦਾਰ ਹੋਵੇ ਨਾ, ਤੇ ਜਿਹੜੀਆਂ ਭਾਬੀਆਂ ਹੁੰਦੀਆਂ ਨੇ, ਉਹ ਵੀ ਕਿਸੇ ਨਾਲੋਂ ਘੱਟ ਨਹੀਂ ਹੁੰਦੀਆਂ ਨੇ। ਉਹ ਵੀ ਆਪਣੀ ਨਨਾਣਾਂ ਨੂੰ ਬਹੁਤ ਪਿਆਰ ਕਰਦੀਆਂ ਨੇ। ਭਾਬੀਆਂ ਵੀ ਮਾੜੀਆਂ ਨਹੀਂ ਹੁੰਦੀਆਂ ਨੇ। ਕਿੰਨੇ ਲੋਕ ਸਹਿਮਤ ਨੇ ਇਸ ਗੱਲ ਨਾਲ? ਕਮੈਂਟ ਕਰਕੇ ਜ਼ਰੂਰ ਦੱਸਿਓ। ਗੱਲ ਨਾ ਸੁਣਨ ਵਾਲੀ ਆ, ਗੱਲ ਆ ਤਲਾਕਸ਼ੁਦਾ ਹਸਬੈਂਡ ਵਾਈਫ ਦੀ। ਕੁਝ ਸਾਲਾਂ ਬਾਅਦ ਜਦੋਂ ਆਪਸ ਵਿੱਚ ਮਿਲੇ ਤੇ ਕੀ ਗੱਲਬਾਤ ਹੋਈ, ਆ ਸੁਣਿਓ ਜਰਾ ਬੜੇ ਧਿਆਨ ਨਾਲ।
जनरल बोगी की नीचे वाली सीट पर सो रहा था। जैसे ही ट्रेन रुककर रवाना हुई, उसकी आंखें खुल गई तो सामने देखा उसकी तलाकशुदा पत्नी बैठी है।
ओए होए।
नहीं उसकी माथे पर बिंदी, नहीं गले में मंगलसूत्र और एक पुरानी सी साड़ी पहन रखी। थोड़ी देर के बाद वो दूसरी तरफ देखने लगा। फिर कुछ सोचने के बाद वो उसकी बगल में जाकर बैठ गया और कहा, क्या तुमने अभी तक शादी नहीं की?
ओए होए।
पत्नी ने कहा, क्या तुमने की? मैंने भी नहीं की। कहाँ जा रहे हो? मैं कानपुर जा रहा हूँ। और आप कहाँ जा रहे हो? मैं भी कानपुर जा रहा हूँ। बड़े भैया के पास मम्मी रहती है, तबीयत खराब है, मिलने जा रही हूँ। क्या करती हो? कुछ नहीं, बस प्राइवेट स्कूल में 6000 रुपए में पढ़ाती हूँ, अपना काम चल जाता है।
क्या बात।
पति ने कहा, मैंने कहा था ना तलाक के समय कुछ पैसे ले लो, काम आएंगे, पर अपना स्वाभिमान ऊंचा रखा। पत्नी ने कहा, मैं ज़मीर को क्या जवाब देती?
ਸਹੀ ਗੱਲ।
मैं चंद पैसों के लिए मेरा ज़मीर नहीं गिरा सकते। हाँ। अब बातें चलती रही। इतनी देर में कुल्फी बेचने वाला आया और पति ने कहा, कुल्फी खाओगी? एक ही शर्त पर खाऊंगी कि पैसे मैं दूंगी। दोनों ने कुल्फी खाई और बातें चल रही। पति ने कहा, मैंने सारी बुरी आदतें छोड़ दी, जो तुझे पसंद नहीं थी ना, पूरी छोड़ दी। शराब भी नहीं पीता, नीचा भी नहीं दिखाता, गुस्सा भी नहीं करता।
अब क्या फायदा? पत्नी ने कहा, समय रहते सुधर जाते।
ਸਹੀ ਗੱਲ ਹੈ।
बहुत टेंशन करती थी ना, टेंशन के चलते मेरे दो भी गर्भपात हो गए। आज मेरे दो बच्चे होते, एक 8 साल का, एक 6 साल का। मुझे भी संतान का सुख प्राप्त होता।
बिल्कुल।
पति ने कहा, अब तो मैं बिल्कुल अकेला हो गया, माँ भी चली गई। पत्नी ने चौंक कर कहा, माँ अच्छी भली तो छोड़ के आई थी, माँ कैसे चली गई? क्या बताऊं, रोज कहती थी बेटा बहू को लिया घर, बेटा बहू को घर लिया। कैसे बताता कि तलाक के बाद बहुएं घर नहीं आती है। और पति और पत्नी दोनों की आंखों से आंसू बहने लगे। पति ने कहा, प्लीज आ जाओ ना मेरी जिंदगी में वापस, बिल्कुल अकेला हो गया हूँ, लौट आओ मेरी जिंदगी में, मुझे माफ कर दो ना, तेरे बिना अब मैं अधूरा सा लगता हूँ। पत्नी ने कहा, पहले ही बुरी आदतें छोड़ देते तो ये जिंदगी न तेरी न मेरी बर्बाद होती। और जहाँ बीबी को उतरना था वहाँ पर वो नहीं उतरी और अपने पति के कंधे पर सिर रखकर आंखों से आंसू बह रहे थे और सोच रही थी कि काश ये जिंदगी शुरू से ऐसी होती। और उसने अपनी जिंदगी का नया पड़ाव शुरू करने की सोच ली। पति और पत्नी अब अपने घर की तरफ रुख कर रहे थे।
क्या बात।
पत्नी ने अपने मायके को नहीं, अपने पति के घर को चुन लिया और नई जिंदगी का सफर शुरू कर दिया। दोनों अपने घर पहुंचे और उस घर को फिर से सजा दिया। तो ऐसे रिश्तों की कदर समय रहते कर लिया करो। अगर स्टोरी अच्छी लगी हो तो शेयर जरूर कर देना।
ਦੇਖਿਆ, ਬਹੁਤ ਵਧੀਆ ਗੱਲਬਾਤ ਆ। ਸਮਝਣ ਵਾਲਾ ਹੀ ਇਸ ਗੱਲ ਨੂੰ ਸਮਝ ਸਕਦਾ ਆ, ਕਿਉਂਕਿ ਕੁਝ ਫੈਸਲੇ ਆਪਾਂ ਜਲਦਬਾਜ਼ੀ ਵਿੱਚ ਕਰ ਲੈਂਦੇ ਆ। ਜਿਹੜੇ ਫੈਸਲੇ ਆਪਾਂ ਜਲਦਬਾਜ਼ੀ ਵਿੱਚ ਕਰ ਲੈਂਦੇ ਆ, ਸਾਨੂੰ ਅੱਗੇ ਜਾ ਕੇ ਉਹ ਫੈਸਲਿਆਂ ਤੋਂ ਪਛਤਾਣਾ ਪੈਂਦਾ ਆ। ਇਸ ਕਰਕੇ ਕੋਈ ਵੀ ਫੈਸਲਾ ਕਰਨਾ ਆ ਨਾ, ਸਾਨੂੰ ਬਹੁਤ ਸੋਚ ਸਮਝ ਕੇ ਕਰਨਾ ਚਾਹੀਦਾ ਆ। ਕਿੰਨੇ ਲੋਕ ਸਹਿਮਤ ਨੇ ਇਸ ਗੱਲ ਨਾਲ? ਕਮੈਂਟ ਕਰਕੇ ਜ਼ਰੂਰ ਦੱਸਿਓ। ਦੁਨੀਆ ਦਾ ਸਭ ਤੋਂ ਸਸਤਾ ਮਜ਼ਦੂਰ ਪਤਨੀ ਹੁੰਦੀ ਆ, ਜਿਸ ਨੂੰ ਸਾਰੀ ਜ਼ਿੰਦਗੀ ਇਹ ਵਹਿਮ 'ਚ ਰੱਖਿਆ ਜਾਂਦਾ ਆ ਕਿ ਉਹ ਘਰ ਦੀ ਮਾਲਕਣ ਆ। ਕਿੰਨੇ ਲੋਕ ਇਸ ਗੱਲ ਨਾਲ ਸਹਿਮਤ ਆ? ਕਮੈਂਟ ਦੇ ਵਿੱਚ ਜ਼ਰੂਰ ਦੱਸਿਓ। ਇਸ ਕੁੜੀ ਨੇ ਮੁੰਡੇ ਨੂੰ ਕਿਹਾ ਕਿ ਤੂੰ ਆਪਣੀ ਮਾਂ ਦਾ ਗੁਲਾਮ ਆ। ਫਿਰ ਮੁੰਡੇ ਨੇ ਕੀ ਜਵਾਬ ਦਿੱਤਾ, ਆ ਸੁਣਿਓ ਫਿਰ ਇਸ ਵੀਰ ਦੇ ਮੂੰਹੋਂ ਹੀ ਗੱਲ।
हूँ मैं अपनी माँ का गुलाम तो, और क्यों ना हूँ? पाल पोस कर बड़ा किया उसने मुझे।
हाँ।
देखो, मैं तुमसे बहुत प्यार करता हूँ और हमेशा करता रहूंगा। लेकिन अगर किसी चीज के लिए मेरी माँ तुम्हें मना कर रही है तो वो अच्छे के लिए कर रही होगी, क्योंकि उसने ये दुनिया देखी है। और सॉरी, मैं अभी इतना बड़ा नहीं हुआ कि मैं अपनी माँ के फैसलों के खिलाफ जा सकूं।
ਕਿਆ ਬਾਤ ਹੈ ਬਾਈ, ਆਹ ਮੁੰਡੇ ਨੇ ਜਵਾਬ ਦੇ ਕੇ ਸਹੀ ਕੀਤਾ ਜਾਂ ਗਲਤ, ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਣਾ ਆ। ਇਸ ਮੁੰਡੇ ਨੇ ਕੁੜੀਆਂ ਨੂੰ ਸਵਾਲ ਪੁੱਛਿਆ ਕਿ ਤੁਹਾਨੂੰ ਸਭ ਤੋਂ ਜ਼ਿਆਦਾ ਆਸਾਨ ਕਿਹੜਾ ਕੰਮ ਲੱਗਦਾ ਆ, ਤੇ ਕੁੜੀਆਂ ਨੇ ਪਤਾ ਕੀ ਜਵਾਬ ਦਿੱਤਾ? ਆ ਸੁਣਿਓ ਫਿਰ ਤੁਸੀਂ ਆਪ ਹੀ ਕੁੜੀਆਂ ਦੇ ਮੂੰਹੋਂ ਪੂਰੀ ਗੱਲਬਾਤ ਨੂੰ। ਆ ਸੁਣਿਓ ਫਿਰ।
अच्छा, आपको सबसे आसान काम कौन सा लगता है?
पापा से पैसे मांगना।
क्या बात है, बहुत जल्दी मिल जाते हैं।
वेरी, एकदम जल्दी, फटाफट।
अभी शॉपिंग करने गए, पापा इतने भेज दो और पापा भेज देते हैं।
ਹਾਂ, ਅੱਗੇ ਸੁਣਿਓ।
भेज देते हैं क्योंकि प्यार करते हैं ना।
बहुत।
ਦੇਖਿਆ? ਪਰ ਮੈਂ ਇਹਨਾਂ ਕੁੜੀਆਂ ਨੂੰ ਇੱਕ ਗੱਲ ਕਹਿ ਦਾਂਗਾ, ਜੇ ਤੁਸੀਂ ਆਪਣੇ ਪਾਪਾ ਨੂੰ ਕਮਾਂਦੇ ਵੇਖ ਲਿਆ ਨਾ, ਤੁਹਾਡੀਆਂ ਜ਼ਰੂਰਤਾਂ, ਤੁਹਾਡੀਆਂ ਖੁਆਇਸ਼ਾਂ ਸਭ ਖਤਮ ਹੋ ਜਾਣਗੀਆਂ ਤੇ ਤੁਹਾਡੇ ਦਿਲ ਦੇ ਵਿੱਚ ਆਪਣੇ ਪਾਪਾ ਲਈ ਹੋਰ ਜ਼ਿਆਦਾ ਇੱਜ਼ਤ ਵੱਧ ਜੇਗੀ। ਕਿੰਨੇ ਲੋਕ ਸਹਿਮਤ ਨੇ ਇਸ ਗੱਲ ਨਾਲ? ਕਮੈਂਟ ਕਰਕੇ ਜ਼ਰੂਰ ਦੱਸਿਓ। ਇੱਕ ਕੁੜੀ ਹੀ ਇੱਕ ਕੁੜੀ ਨੂੰ ਖਰਾਬ ਕਰਦੀ ਆ। ਨਹੀਂ ਯਕੀਨ? ਫਿਰ ਆਹ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ।
ਹਾਏ। ਹੈਲੋ, ਕਿਵੇਂ ਆ? ਵਧੀਆ, ਤੂੰ ਦੱਸ ਕਿਵੇਂ ਆ?
ਮੈਂ ਵੀ ਵਧੀਆ।
ਯਾਰ, ਮੇਰਾ ਇੱਕ ਫਰੈਂਡ ਆ, ਉਹਨੂੰ ਨਾ ਮੈਂ ਤੇਰੀ ਇੱਕ ਫੋਟੋ ਦਿਖਾਈ ਸੀ, ਉਹਨੂੰ ਤੂੰ ਬਹੁਤ ਪਸੰਦ ਆ। ਮੈਂ ਅੱਜ ਉਹਨੂੰ ਮਿਲਣ ਜਾ ਰਹੀ ਹਾਂ, ਤੂੰ ਵੀ ਚੱਲੇਂਗੀ?
ਨਹੀਂ ਯਾਰ, ਤੈਨੂੰ ਪਤਾ ਤਾਂ ਹੈਗਾ ਮੈਂ ਐਵੇਂ ਦੀ ਕੁੜੀ ਨਹੀਂ ਹੈਗੀ।
ਕੁੜੀਆਂ ਤਾਂ ਨਾ ਇੱਥੇ ਤਿੰਨ ਤਿੰਨ ਚੱਕੀ ਫਿਰਦੀਆਂ ਨੇ, ਤੈਨੂੰ ਤਾਂ ਮੈਂ ਫਿਰ ਵੀ ਇੱਕ ਨਾਲ ਕਹਿ ਰਹੀ ਹਾਂ।
ਆ ਸੁਣਿਓ ਹੁਣ।
ਨਹੀਂ ਯਾਰ, ਪਲੀਜ਼।
ਓਹੋ ਯਾਰ, ਐਦਾਂ ਦਾ ਕੀ ਹੁੰਦਾ, ਕੁਛ ਨਹੀਂ ਹੁੰਦਾ, ਚੱਲ ਤੂੰ ਵੀ।
ਨਹੀਂ, ਤੈਨੂੰ ਪਤਾ ਮੇਰੀ ਫਰੈਂਡ ਹੋਣ ਦੇ ਨਾਤੇ ਤੈਨੂੰ ਮੈਨੂੰ ਸਮਝਾਉਣਾ ਚਾਹੀਦਾ, ਸਗੋਂ ਤੂੰ ਮੈਨੂੰ ਵਿਗਾੜੀ ਜਾਂਦੀ ਆ।
ਯਾਰ, ਇੱਕੋ ਇੱਕ ਜ਼ਿੰਦਗੀ ਆ, ਜੀ ਲੈ ਨਾ।
ਸਹੀ ਕਹਿੰਦੇ ਨੇ ਘਰ ਦੇ, ਕੁੜੀਆਂ ਹੀ ਕੁੜੀਆਂ ਨੂੰ ਵਿਗਾੜਦੀਆਂ ਨੇ ਬਾਹਰ।
ਚੱਲ ਯਾਰ, ਤੂੰ ਨਹੀਂ ਮੰਨਦੀ।
ਦੇਖਿਆ, ਬਹੁਤ ਸੋਹਣਾ ਜਵਾਬ ਦਿੱਤਾ ਇਸ ਕੁੜੀ ਨੇ। ਮੈਨੂੰ ਲੱਗਦਾ ਇਹਦੀ ਜਗ੍ਹਾ ਕੋਈ ਹੋਰ ਹੁੰਦੀ ਨਾ ਤੇ ਚੱਲ ਵੀ ਪੈਣਾ ਸੀ। ਕਿੰਨੇ ਲੋਕ ਸਹਿਮਤ ਨੇ ਇਸ ਗੱਲ ਨਾਲ? ਕਮੈਂਟ ਕਰਕੇ ਜ਼ਰੂਰ ਦੱਸਿਓ।